ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਿਕਾਰ ਮਾਸੀਆਂ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਜੋਬਨ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਤੁਹਾਨੂੰ ਦੋ ਗਾਵਾਂ ਤੇ ਇੱਕ ਆ ਮੱਝ ਤੁਹਾਨੂੰ ਦਿਖਾਉਣੀ ਹੈ।
ਉਧਰ ਕਰਾ
ਬਾਕੀ ਹਰ ਵੀਡੀਓ 'ਚ ਇਹੀ ਬੇਨਤੀ ਸਾਡੀ ਹੁੰਦੀ ਆ ਵੀ ਆਪਣੀ ਦੋ ਟਾਈਮ ਚੁਆਈ ਤੁਸੀਂ ਆਪ ਕਰਕੇ ਖੜਨੀ ਆ।
ਆ ਵੀ ਲੱਗੀ।
ਜੇ ਕੋਈ ਵੀਰ ਨਹੀਂ ਵੀ ਪਹੁੰਚ ਸਕਦਾ, ਦੂਰ ਦਾ ਵਾ, ਵੀਡੀਓ ਕਾਲ ਤੇ ਜ਼ਰੂਰ ਚਵਾ ਲਿਆ ਕਰੋ। ਇਹ ਹੱਥ ਜੋੜ ਕੇ ਸਾਡੀ ਹਰ ਕਿਸੇ ਵੀਡੀਓ 'ਚ ਬੇਨਤੀ ਹੁੰਦੀ, ਕਿਤੇ ਵੀ ਪਸ਼ੂ ਲੈਣਾ ਵਾ, ਜਿੱਥੋਂ ਵੀ ਲੈਣਾ ਵਾ, ਕਿਉਂਕਿ ਪੈਸੇ ਖਰਚਣੇ ਆ, ਤੁਸੀਂ ਆਪਣੀ ਸਮਝਣਾ ਤੇ ਆਪਣੀ ਗਰੰਟੀ ਤੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਹਾਂਜੀ। ਨਾਮ ਮੇਰਾ ਜੋਬਨਪ੍ਰੀਤ ਜੀ, ਪਿੰਡ ਸ਼ਿਕਾਰ ਮੱਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 8195020851।
ਠੀਕ ਹੈ, ਵੇਖ ਗਿਆ ਉਹਦੇ ਨਾਲ ਮਾਲ ਫਿਰ?
ਹਾਂਜੀ ਹਾਂਜੀ, ਵੇਖਦਾ ਹੀ ਜਾਂਦਾ ਵਾ ਰੋਜ਼ ਦਿਹਾੜੀ।
ਠੀਕ ਹੈ, ਤੇ ਚਲੋ ਫਿਰ ਸ਼ੁਰੂਆਤ ਜਿਹੜੀ ਪਹਿਲੇ ਨੰਬਰ ਤੇ ਹੀ ਆ, ਮੱਝ ਤੋਂ ਹੀ ਆਪਾਂ ਕਰ ਲਈਏ।
ਹਾਂਜੀ ਹਾਂਜੀ।
ਕਿੰਨਾ ਚਿਰ ਹੋ ਗਿਆ ਜੀ ਇਹਨੂੰ ਸੂਈ ਨੂੰ?
ਇਹ ਕੱਲ ਦੀ ਸੂਈ ਜੇ, ਮਨੇਰ ਦੀ ਆ, ਉਹ ਮਗਰ ਕੱਟਾ ਕੱਟੀ ਵੇਖੀ ਭਲਾ।
ਆਹ ਬੱਚਾ ਜਿਹਦਾ, ਆਹ ਕੱਟਾ ਜਿਹਦੇ ਮਗਰ, ਤਾਜ਼ਾ ਹੀ ਬੱਚਾ ਜਿਹੜਾ ਬਿਲਕੁਲ। ਤੇ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਘਰ ਵਾਲੇ ਦੇ ਕਹਿੰਦੇ ਆਪਾਂ 14 ਕਿਲੋ ਚੋਇਆ ਵਾ, ਐਰਕਾ ਇੰਨਾ ਦਊਗੀ ਉਦਾਂ।
ਅੱਛਾ,
ਹਾਂਜੀ, ਹੁਣ ਬੌਲਾ ਹੀ ਮਹੀਂ ਥੱਲੇ 9-10 ਕਿਲੋ ਹੋਣਾ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਤੋਰੀ ਮੰਮੀ ਗੋਲੀ ਇਧਰ ਨੂੰ ਚੜਾਈ ਨੂੰ ਖੜੀ ਘਰ ਵਾਲੇ।
ਆ ਜਾ, ਲੈ ਆਓ। ਬਾਕੀ ਚਲੋ ਥੱਲਿਓਂ ਚੰਗੀ ਬਣੀ ਆ।
ਹਾਂਜੀ ਹਾਂਜੀ।
ਤੇ ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ, ਤੇ ਆਹ ਥਣਾਂ ਦਾ ਸਾਈਜ਼ ਗੈਪ ਵੀ ਦੇਖ ਸਕਦੇ।
ਜਵਾਬ ਸਵਾਬ ਵੀਰ ਜੀ ਬਹੁਤ ਵਧੀਆ ਜੀ, ਆਖੋਗੇ ਬੱਚਾ ਲਾ ਕੇ ਵਿਖਾ ਦਿੰਨੇ, ਵੇਖ ਲਓ ਵੇਖਣਾ ਤੇ। ਇਹਦੀ ਮੜੀ
ਆਹ ਦੇਖ ਸਕਦੇ ਜੀ ਹਵਾਨਾ ਇਹਦਾ ਲਾਗੇ ਦਾ। ਤੇ ਦੱਸੀਏ ਵੀਰ ਜੀ ਫਿਰ ਮੁੱਲ ਇਹਦਾ ਆਪਾਂ?
ਵੀਰ ਜੀ, ਮੁੱਲ ਇਹੋ ਜੀ ਨਹੀਂ ਦਾ ਤੇ ਇੱਕ ਵੀਹ ਵੀਹ 30 ਕਰਦੇ ਆ।
ਹਾਂਜੀ,
ਮੁੱਲ ਇਹਦਾ ਭਾਵੇਂ 90 ਕਰਾ ਲਓ, 95, 80,000 ਦੀ ਦੇ ਦਾਂਗੇ ਝੋਟੀ।
80,000 ਦੀ ਕਰ ਦੋਗੇ ਵਿੱਚ ਮਾਨਤਾਨ?
ਹਾਂਜੀ, 3000 ਰੁਪਏ ਛੱਡ ਦਾਂਗੇ, ਪੂਰੇ 75,000 ਦੀ ਦੇ ਦਾਂਗੇ। ਹਾਂ ਨਾ।
ਅੱਛਾ, 75 ਦੀ ਦੇ ਦੋਗੇ।
ਹਾਂਜੀ, ਬਾਕੀ ਦੁੱਧ ਤਾਜੀ ਸੂਈ ਆ, ਦੁੱਧ ਵੀ ਬਾਕੀ 13-14 ਕਿਲੋ ਅਰਮਾਨ ਨਾਲ ਦਊ ਵੀ।
ਬਾਕੀ ਇਹ ਆ ਵੀ ਤਾਜੀ ਸੂਈ ਆ, ਉਹਦੇ ਕਰਕੇ ਥੋੜੀ ਕੁ ਲੱਪੇ ਲੁੱਪੇ ਚ ਆ।
ਵੇਖੋ ਚਮੜੀ ਕਿੱਦਾਂ ਪਤਲੀ ਇੱਕ ਰੰਗ।
ਬਾਕੀ ਖੜੇ ਕੋਈ ਸਾਂਭ ਵਾਲਾ।
ਹਾਂਜੀ ਹਾਂਜੀ, ਤੁਹਾਨੂੰ ਪਤਾ ਰੇਟ ਆਪਣਾ ਜਾਇਜ਼ ਹੀ ਹੁੰਦਾ, ਤਦ ਹੀ ਮਾਲ ਵੇਖਦਾ।
ਜੀ
ਅੱਗੇ ਪਰਸੋਂ ਚੌਥ ਵੀਡੀਓ ਪਾਈ ਸੀ, ਸਾੜੀਆਂ ਵੇਖੀ ਗਈਆਂ ਉਦੋਂ।
ਠੀਕ ਹੈ ਜੀ। ਤੇ ਹੁਣ ਆ ਜਿਹੜੀ ਸੂਈ ਸਵਾਈ ਹੈ ਇਹ ਵੀ?
ਇਹ ਵੱਛੀ ਪਰਸੋਂ ਦੀ ਸੂਈ ਆ।
ਸੂਆ ਕਿੰਨਵਾਂ ਜੇ ਇਹਦਾ?
ਸੂਆ ਪਹਿਲਾ ਵਾ, ਦੋ ਦੰਦ ਦਾ ਮੂੰਹ ਜੀ।
ਠੀਕ ਹੈ। ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਇਹਦੇ ਥੱਲੇ ਹੁਣ 10 ਕਿਲੋ ਹੋਣਾ ਵਾ ਜਿਹੜਾ ਪੱਕਾ ਵਾ।
ਅੱਛਾ, ਕਿੰਨਾ ਕੁ ਚਵਾਈ ਜਾਊਗੀ?
ਹਾਂਜੀ, ਦੁੱਧ 14-15 ਕਿਲੋ ਦਊਗੀ।
ਕਰ ਜੋ ਕਿੰਨਾ ਦੁੱਧ ਦੇ?
ਹਾਂਜੀ ਹਾਂਜੀ, ਕਰ ਜੇਗੀ ਨਾ ਚਵਾ ਪਸਮਾ ਬਹੁਤ ਵਧੀਆ, ਠੰਡੀ ਸੀਲ ਆ, ਬਾਕੀ ਇਹ ਕੋਈ ਗੱਲ ਨਹੀਂ।
ਤੋਰੋ ਹਾਂ ਇੱਕ ਵਾਰੀ ਫਿਰ ਇਹਨੂੰ।
ਆਹ ਖੋਲੀ ਮੰਮੀ, ਖੋਲੀ।
ਆ ਦੇਖ ਸਕਦੇ ਫਿਕਸ ਜੇ ਹਵਾਨੇ ਦੀ ਮਾਲਕ ਹੈ ਜਿਹੜੀ ਇਹ ਵੀ। ਬਾਕੀ ਹੈਗੀ ਜਰਸੀ ਆ।
ਜਰਸੀ ਆ ਬਾਕੀ, ਪਿਓਰ ਜਰਸੀ ਆ ਬਾਕੀ।
ਇਹਦਾ ਬੱਚਾ
ਇਹਦਾ ਹਾਜ ਬੱਚਾ ਉਹ
ਆਹ ਬੱਚਾ ਜੀ ਇਹਦਾ, ਤੇ ਆਹ ਦੇਖ ਸਕਦੇ ਚਿਹਰੇ ਤੋਂ।
ਆ ਵੇਖ ਲਓ, ਫੇਸ ਵੇਖੋ ਵੱਛੀ ਦਾ, ਕੰਨ ਕੁੰਨ ਨਿੱਕਾ ਵਾ ਬਹੁਤ ਜ਼ਿਆਦਾ, ਬਰੀਡ ਬਰੂਡ ਵੱਛੀ ਦਾ।
ਚਲੋ ਲੈ ਜਾ।
ਆਹ ਨਹੀਂ, ਇਹ ਉਦਾਂ ਹੀ ਭਾਜੀ ਉਹ ਉੱਗ ਜਾਂਦੇ, ਉਹ ਨਹੀਂ ਕੋਈ ਗੱਲ।
ਬਾਕੀ ਆਹ ਵੈਸੇ ਫੋਟ ਜੀ ਆ, ਮਾਸਾ ਕੇ ਨਿਕਲੇ।
ਇੱਧਰ ਲੰਮੀ ਖੜੀ ਵਾ। ਹਾਂ,
ਬਾਕੀ ਫਿਕਸ ਜੇ ਹਵਾਨੇ ਦੀ ਆ। ਤੇ ਥਣ ਇਹਦੇ ਵੀ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਜਿਹੜਾ ਚ।
ਠੰਡੀ ਸੀਲ ਬਹੁਤ ਜ਼ਿਆਦਾ।
ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਵੀਰ ਜੀ ਵੱਛੀ ਦਾ 60 60 65 ਵੀ ਕਰੀ ਜਾਂਦੇ ਆ, ਆਪਾਂ ਨਿੱਕਾ ਜਿਹਾ ਕਰਦੇ ਆ, ਭਾਵੇਂ 50 ਮੰਗ ਲਈਏ, 45 40 ਹਜ਼ਾਰ ਦੀ ਦੇ ਦਈਏ ਵੱਛੀ।
40,000 ਦੀ ਕਿ ਕਰ ਦਈਏ ਛੋਟ ਛੱਡ ਵਿੱਚ?
ਹਾਂਜੀ, 3000 ਰੁਪਏ ਛੱਡ ਦਾਂਗੇ, 37 ਦੀ ਵੱਛੀ ਦੇ ਦਾਂਗੇ, ਬਾਕੀ ਦਿੰਦਾ ਨਹੀਂ ਕੋਈ। ਬਰੀਡ ਵੇਖੋ ਵੱਛੀ ਦੀ ਸਭ। ਹਾਂਜੀ ਹਾਂਜੀ, ਆਪਣਾ ਵੀਰ ਜੀ ਮੁੱਲ ਜਾਇਜ਼ ਹੁੰਦਾ ਤਦ ਹੀ, ਤੁਹਾਨੂੰ ਪਤਾ ਉਦੋਂ ਵੀ ਤੁਸੀਂ ਇੱਕੋ ਗੱਲ ਕਹੀ ਵੀ ਮੁੱਲ ਜਾਇਜ਼ ਹੋਏ ਫੇਰ ਹੀ ਮਾਲ ਵਿਕਦਾ ਕਿ ਨਹੀਂ, ਐਵੇਂ ਵੱਧ ਮੰਗਿਆ ਵੱਧ ਨਹੀਂ ਦੇ ਦੇਣੀ, ਕੋਈ ਨਿਆਣਾ ਥੋੜਾ ਵਾ ਜਿਹਨੇ ਲੈਣੀ ਅੱਗੋਂ।
37,000 ਦੀ ਜਿਹੜੀ ਦੇ ਦਿਓਗੇ। ਠੀਕ ਹੈ। ਹਾਂਜੀ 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 ਹਾਂਜੀ।
ਹਾਂਜੀ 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 ਵੀਰ ਜੀ, ਬਾਕੀ ਬਰੀਡ ਦਾ ਹੀ ਮੁੱਲ ਪੈਂਦਾ, ਬਰੀਡ ਪਿਓਰ ਜਰਸੀ ਹੈ ਵੱਛੀ, ਥਾਂ ਥੁਣ ਚਵਾ ਬਹੁਤ ਵਧੀਆ, ਠੰਡੀ ਬੜੀ ਹੈ।
ਚੀਜ਼ ਚੀਜ਼ ਦੇ ਮੁੱਲ ਪੈਣਾ ਵਾ, ਜਿਹੋ ਜਿਹੀ ਚੀਜ਼ ਉਹੋ ਜਿਹਾ ਮੁੱਲ। ਠੀਕ ਹੈ ਜੀ,
ਹਾਂਜੀ, ਇਹ ਦੂਜੇ ਸੂਏ ਵੈੜ ਸੂਣ ਵਾਲੀ ਹੈ, ਪਹਿਲੇ ਸੂਏ ਨੇ 14-15 ਕਿਲੋ ਦੁੱਧ ਦਿੱਤਾ।
ਠੀਕ ਹੈ ਜੀ। ਤੇ ਚਲੋ ਹੁਣ ਜਿਹੜੀ ਇਹ ਐਰਕੇ ਕਿੰਨਾ ਕੁ ਚਵਾਈ ਜਾਊਗੀ?
ਐਰਕਾ 17-18 ਕਿਲੋ ਦਊਗੀ, ਹਜੇ ਹਫਤਾ ਲੈਂਦੀ ਹੈ ਜੇ ਗੂੰਦ ਹੀ ਹੁੰਦੀ ਵੱਛੀ ਦੇ ਸੂਣ ਚ।
ਤੋਰੋ ਹਾਂ ਇੱਕ ਵਾਰੀ ਫਿਰ ਇਹਨੂੰ।
ਖੋਲ ਕੇ ਵਿਖਾਈ।
ਬਾਕੀ ਅਜੇ ਤਿਆਰ ਹੋਣੀ ਆ, ਜੇ ਹਵਾਨੇ 'ਚ ਵੱਟ ਕਾਫੀ ਆ, ਹੁਣ ਵੀ ਚੰਗਾ ਦਿਖਣ ਦੀ ਆ ਥੱਲੇ।
ਫੈਸ਼ਨ ਬਹੁਤ ਜ਼ਿਆਦਾ, ਬਰੀਡ ਚੰਗੀ ਆ, ਬਾਕੀ ਥਾਂ ਥੁਣ ਸਭ ਕੁਝ ਠੰਡੀ ਸੀਲ।
ਬਾਕੀ ਹੁਣ ਗਾੜੀ ਮੌਸਮ ਹੀ ਜਿਹੜਾ ਦੁੱਧ ਵਾਲਾ ਆਉਂਦਿਆ ਵਾ,
ਹਾਂਜੀ ਹਾਂਜੀ, ਦੁੱਧ ਵਾਲਾ ਚੱਲ ਜਾ ਪੁੱਤ ਹੈਗਾ,
ਥੋੜਾ ਡਰਦੀ ਡਰਦੀ ਆ ਬਾਹਰ ਨਿਕਲਣ ਤੋਂ।
ਘਰ ਤੋਂ ਹੀ ਨਹੀਂ ਬਾਹਰ ਨਿਕਲੀ।
ਆਜੋ ਲੈ ਆਓ ਜੀ।
ਬਾਕੀ ਚਲੋ ਕੱਦ ਕਾਠ ਠੀਕ ਹੈ ਇਹਦਾ ਵੀ।
ਵੇਖੋ ਢਿੱਲ ਢੁੱਲ ਬਹੁਤ ਜ਼ਿਆਦਾ।
ਅਜੇ ਆਹ ਸਾਰੀਆਂ ਢਿੱਲਾਂ ਢੁੱਲਾਂ ਕੱਢਣੀਆਂ ਵਾ ਇਹਨੇ।
ਹਾਂਜੀ ਹਾਂਜੀ।
ਤੇ ਇਹਦਾ ਫਿਰ ਮੁੱਲ?
ਇਹਦਾ ਵੀਰ ਜੀ ਵੱਛੀ ਤਿਆਰ ਹੋਈ ਤੇ 65,000 ਦੀ, 70 ਦੀ।
ਹਾਂਜੀ
ਆਪਾਂ ਤੁਹਾਨੂੰ ਪਤਾ ਉਸ ਹਿਸਾਬ ਨਾਲ ਮੰਨ ਲਈਦਾ ਜਿਹੜਾ ਅਗਲੇ ਬੰਨੇ ਵਪਾਰੀ ਵੀ ਲੈ ਕੇ ਵੇਚ ਲੇ।
ਹਾਂਜੀ।
ਮੁੱਲ ਇਹਦਾ 60 ਕਰਾ ਲਓ ਭਾਵੇਂ 65, ਵੱਛੀ 55,000 ਦੀ ਦੇ ਦਾਂਗੇ।
ਅੱਛਾ, 55 ਦੀ ਦੇ ਦੋਗੇ।
ਹਾਂਜੀ ਹਾਂਜੀ।
ਬਾਕੀ ਮੌਕੇ ਤੇ ਹੋਰ ਕਰ ਦੋਗੇ?
ਪੂਰੇ 50 ਦੀ ਦੇ ਦਾਂਗੇ, ਉਹ 'ਚੋਂ 1000 ਛੋਟ ਕਰ ਦਾਂਗੇ।
ਅੱਛਾ, 50 ਤੋਂ ਅੰਦਰ ਹੀ ਦੇ ਦੋਗੇ।
ਹਾਂਜੀ ਹਾਂਜੀ, 1000 ਛੱਡ ਦਾਂਗੇ ਵੱਛੀ ਦਾ। ਬਾਕੀ ਵੇਖ ਲਓ ਦਿੰਦਾ ਨਹੀਂ ਕੋਈ ਇੰਨੇ ਦੀ ਕਿ ਨਹੀਂ।
ਬਾਕੀ ਚਲੋ ਕੋਈ ਫੋਨ ਲਾਵੇ ਇੱਕ ਵਾਰੀ ਤੇ ਆਪੇ ਮਾਣ ਤਾਨ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਬਾਕੀ ਇਹ ਆ ਵੀ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਆਣਾ।
ਤਸੱਲੀ ਕਰਕੇ ਵੀਰ ਜੀ, ਆਹ ਸੂਈਆਂ ਨੇ, ਇਹ ਗੱਭਣ, ਇਹ ਪਾਸ ਕਰਕੇ ਲੈ ਜੇ ਕਿ ਨਹੀਂ, ਸਿੱਧੀ ਜਿਹੜੀ ਗੱਲ ਆ।
ਹਾਂਜੀ ਹਾਂਜੀ ਹਾਂਜੀ। ਠੀਕ
ਆਪਾਂ ਐਵੇਂ ਇਹਦੇ ਵਿੱਚ ਕਿਹੜਾ ਵੀ ਕੋਈ ਝੂਠ ਮਾਰਨ ਵਾਲੀ ਗੱਲ ਆ। ਆਹ ਗੱਭਣ ਆ, ਉਹ ਦੋ ਡੰਗ ਭਾਵੇਂ ਵੀਡੀਓ ਕਾਲ ਤੇ ਚਵਾਲੇ ਕਿ ਨਹੀਂ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ, ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ। ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੋ ਜੀ।